ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ, ਇਹ ਗਲੀ ਚੋਂ ਲੰਘਦੇ ਹੋਏ ਕੁੱਲੜ ਪੀਜ਼ਾ ਬੋਲ ਕੇ ਗੰਦੀ ਟੌਂਚ ਮਾਰ ਕੇ ਗਏ ਨੇ। ਮੈਂ ਬਾਹਰ ਆ ਕੇ ਰੋਕਿਆ ਤੇ ਉਦੋਂ ਹੱਥੀ ਵੱਖੀ ਹੋਏ ਮੇਰੇ।
ਅੱਛਾ ਜੀ। ਨਹੀਂ, ਗੱਲ ਭਾਜੀ ਸ਼ੁਰੂ ਕਿੱਦਾਂ ਹੋਈ? ਕੀ ਗੱਲ ਹੋਈ ਕੀ ਸੀਗੀ ਸਾਰੀ, ਦੱਸੋ ਤੁਸੀਂ।
ਛੱਡ ਦੋ ਬਾਈਟ ਭਾਜੀ, ਰਹਿਣ ਦੋ, ਬਸ ਕਰੋ ਯਾਰ, ਆਪਾਂ ਮਜ਼ਾਕ ਥੋੜੀ ਬਣਾਉਣ ਆਏ ਆ ਇੱਥੇ ਯਾਰ ਕਿਸੇ ਗੱਲ ਦਾ। ਛੱਡ ਦੋ ਬਾਈਟ ਨੂੰ, ਖਤਮ ਕਰ
ਨਹੀਂ, ਝਗੜਾ ਭਾਜੀ ਤੁਹਾਡਾ ਹੈ, ਮਜ਼ਾਕ ਕਿਸ ਗੱਲ ਦਾ? ਤੁਸੀਂ ਮਜ਼ਾਕ ਕਿਸ ਗੱਲ ਦਾ?
ਭਾਜੀ। ਪਤਾ ਕੀ ਹੈ ਯਾਰ, ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ, ਤੁਸੀਂ ਸਾਰੇ ਜਣੇ ਬਾਈਟਾਂ ਲੈ ਕੇ ਕੱਲ ਨੂੰ ਕੀ ਬੰਨਾ ਕੀ ਨਿਊਜ਼ ਦੇ
ਨਹੀਂ ਨਹੀਂ ਭਾਜੀ, ਇੱਕ ਚੀਜ਼ ਦੱਸੋ,
ਭਾਜੀ, ਮਹੱਲੇ ਦੇ
ਵਿੱਚ?
ਇੱਕ ਮਹੱਲੇ 'ਚ ਲੜਾਈ ਹੋ ਰਹੀ, ਮਜ਼ਾਕ ਤੁਸੀਂ।
ਵਿੱਚ ਲੜਾਈ ਹੋ ਰਹੀ ਹੈ, ਸਾਨੂੰ ਇਨਫੋਰਮੇਸ਼ਨ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਉਣਾ ਹੈ?
ਭਾਜੀ, ਤੁਸੀਂ ਆਪ ਹੀ ਕਹਿ ਰਹੇ ਹੋ ਕਿ
ਭਾਜੀ ਮਜ਼ਾਕ ਹੀ ਬੰਨਾ, ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੁਝ ਗੰਦ ਬਕਦੇ ਲੋਕੀ ਯਾਰ। ਚੰਗਾ ਭਲਾ ਜੀਣਾ ਹਰਾਮ ਕੀਤਾ ਪਿਆ ਸਾਡਾ।
ਤੇ ਕੁੱਲੜ ਪੀਜ਼ਾ ਕਪਲ ਦੇ ਘਰ ਦੇ ਬਾਹਰ ਜੰਮ ਕੇ ਹੰਗਾਮਾ ਹੋਇਆ। ਜੀ ਹਾਂ, ਕੁਝ ਮੁੰਡਿਆਂ ਉੱਪਰ ਛੇੜਛਾੜ ਕਰਨ ਅਤੇ ਗਲਤ ਟਿੱਪਣੀਆਂ ਕਰਨ ਦੇ ਇਲਜ਼ਾਮ ਲੱਗੇ ਨੇ। ਕਿਹਾ ਜਾ ਰਿਹਾ ਹੈ ਕਿ ਜਦੋਂ ਕੁੱਲੜ ਪੀਜ਼ਾ ਕਪਲ ਆਪਣੇ ਘਰ ਦੇ ਅੰਦਰ ਬੈਠਾ ਸੀ ਤਾਂ ਕੁਝ ਨੌਜਵਾਨ ਘਰ ਦੇ ਬਾਹਰ ਆਏ ਅਤੇ ਦੋਵਾਂ ਉੱਪਰ ਗਲਤ ਟਿੱਪਣੀਆਂ ਕੀਤੀਆਂ। ਕੁੱਲੜ ਪੀਜ਼ਾ ਕਪਲ ਕਹਿ ਕੇ ਉਹਨਾਂ ਨੂੰ ਛੇੜਿਆ ਗਿਆ ਅਤੇ ਗਲਤ ਟਿੱਪਣੀਆਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਘਰ ਦੇ ਬਾਹਰ ਹੰਗਾਮਾ ਹੋ ਗਿਆ। ਉਧਰ ਇਸ ਹੰਗਾਮੇ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਕੁੱਲੜ ਪੀਜ਼ਾ ਦੇ ਮਾਲਕ ਸਹਿਜ ਅਰੋੜਾ ਨੇ ਇਲਜ਼ਾਮ ਲਾਏ ਕਿ ਕੁਝ ਨੌਜਵਾਨ ਉਹਨਾਂ ਦੇ ਘਰ ਦੇ ਬਾਹਰ ਆਏ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਗਲਤ ਟਿੱਪਣੀਆਂ ਕੀਤੀਆਂ ਨੇ। ਹਾਲਾਂਕਿ ਇਸ ਦੌਰਾਨ ਜਦੋਂ ਸਹਿਜ ਅਰੋੜਾ ਨੂੰ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਮੀਡੀਆ ਨਾਲ ਵੀ ਉਲਝਦੇ ਨਜ਼ਰ ਆਏ।
ਤਸਵੀਰਾਂ ਲੈ ਕੇ ਸਾਂਝੀਆਂ ਹੋਈਆਂ, ਤੁਹਾਨੂੰ ਦੱਸ ਦਿਓ ਜਲਾਨਗਰ ਦੇ ਵਿੱਚ ਭਾਜੀ
ਭਾਜੀ ਅਹ ਤੁਹਾਨੂੰ ਕਮਰੇ ਦੇ ਅੰਦਰ ਬੈਠਾ ਹੋਇਆ ਸੀਗਾ ਮੈਂ, ਕਮਰੇ ਦੇ ਅੰਦਰ ਬੈਠਾ ਹੋਇਆ ਸੀਗਾ ਮੈਂ।
ਕੀ ਨਾਮ ਸਰ ਆਪਣਾ?
ਹਾਂਜੀ, ਸਹਿਜ ਹੈ ਭਾਜੀ।
ਕੀ ਨਾਮ ਸਰ ਆਪਣਾ?
ਬਸ ਇਹ ਜੀ, ਕੀ ਹੋਇਆ ਕੀ ਹੈ?
ਕੀ ਹੋਇਆ?
ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ, ਇਹ ਗਲੀ ਚੋਂ ਲੰਘਦੇ ਹੋਏ ਕੁੱਲੜ ਪੀਜ਼ਾ ਬੋਲ ਕੇ ਗੰਦੀ ਟੌਂਚ ਮਾਰ ਕੇ ਗਏ ਨੇ। ਮੈਂ ਬਾਹਰ ਆ ਕੇ ਰੋਕਿਆ ਤੇ ਉਦੋਂ ਹੱਥੀ ਵੱਖੀ ਹੋਏ ਮੇਰੇ ਨਾਲ।
ਅੱਛਾ ਜੀ।
ਕਿੰਨੇ ਵੱਲੋਂ ਟੋਚ ਮਾਰੀ ਗਈ ਭਾਜੀ?
ਹਾਂਜੀ, ਆ ਐਕਟਿਵਾ ਤੇ ਇੱਕ ਇਹ ਸੀਗਾ ਮੁੰਡਾ ਹਰੀ ਸ਼ਰਟ ਵਾਲਾ ਤੇ ਦੂਜਾ ਹੋਰ ਸੀਗਾ ਬਸ।
ਕਿੰਨਾ ਵੱਲੋਂ ਸਰ ਟਾਂਚਬਾਜੀ ਕੀਤੀ ਗਈ?
ਨਹੀਂ, ਕੀ ਗੱਲ ਕੀ ਹੋਈ ਤੁਹਾਡੀ? ਕੋਈ ਪਹਿਲਾਂ ਵੀ ਗੱਲ ਹੋਈ ਉਹਨਾਂ ਨਾਲ?
ਭਾਜੀ ਮੈਂ ਨਹੀਂ ਜਾਣਦਾ ਮੁੰਡਾ ਕੌਣ ਹੈ, ਮੈਂ ਕਦੇ ਫਸਟ ਟਾਈਮ ਵੇਖਿਆ ਇਹਨੂੰ।
ਅੱਛਾ, ਤੁਹਾਡੀ ਰਿਹਾਇਸ਼ ਇੱਥੇ ਹੀ ਹੈ ਪਹਿਲਾਂ ਕਾਫੀ ਦੇਰ ਤੋਂ?
ਹਾਂਜੀ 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 ਹਾਂਜੀ
ਨਹੀਂ, ਕੁੱਟਮਾਰ ਕਿਹਨੇ ਕੀਤੀ ਤੁਹਾਡੇ ਨਾਲ?
ਭਾਜੀ ਉਹੀ ਮੁੰਡਾ ਹੱਥੀ ਵੱਖੀ ਪਿਆ ਸੀ।
ਨਹੀਂ, ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਦਿੱਤੀ ਹੋਈ ਹੈ।
ਤੇ ਆਹ ਜਿਹੜੇ ਲੜਕੇ ਕੌਣ ਹੈ ਜੀ ਜਿਹੜਾ ਤੁਹਾਡੇ ਨਾਲ ਬਹਿਸ ਕਰ ਰਹੇ ਸੀਗੇ?
ਭਾਜੀ ਮੈਂ ਨਹੀਂ ਜਾਣਦਾ ਜੀ।
ਠੀਕ ਹੈ।
ਭਾਜੀ, ਕੋਈ ਨਾਮ ਨਹੀਂ ਪਤਾ ਇਹਨਾਂ ਦਾ ਬੰਦਿਆਂ ਦਾ?
ਭਾਜੀ ਮੈਂ ਮੈਨੂੰ ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ।
ਨਹੀਂ, ਇੱਥੇ ਦੇ ਰਹਿਣ ਵਾਲੇ, ਤੁਹਾਡੇ ਮਹੱਲੇ ਦੇ ਰਹਿਣ ਵਾਲੇ?
ਭਾਜੀ ਉਹ ਮੁੰਡਾ ਤੇ ਇੱਥੋਂ ਦਾ ਵਾ, ਦੂਜੇ ਦਾ ਮੈਨੂੰ ਪਤਾ ਨਹੀਂ ਹੈ।
ਨਹੀਂ, ਗੱਲ ਭਾਜੀ ਸ਼ੁਰੂ ਕਿੱਦਾਂ ਹੋਈ? ਕੀ ਗੱਲ ਹੋਈ ਕੀ ਸੀਗੀ ਸਾਰੀ, ਦੱਸੋ ਤੁਸੀਂ।
ਛੱਡ ਦੋ ਬਾਈਟ ਭਾਜੀ, ਰਹਿਣ ਦੋ, ਬਸ ਕਰੋ ਯਾਰ, ਆਪਾਂ ਮਜ਼ਾਕ ਥੋੜੀ ਬਣਾਉਣ ਆਏ ਆ ਇੱਥੇ ਯਾਰ ਕਿਸੇ ਗੱਲ ਦਾ। ਛੱਡ ਦੋ ਬਾਈਟ ਨੂੰ, ਖਤਮ ਕਰ।
ਨਹੀਂ, ਝਗੜਾ ਭਾਜੀ ਤੁਹਾਡਾ ਹੈ, ਮਜ਼ਾਕ ਕਿਸ ਗੱਲ ਦਾ? ਤੁਸੀਂ ਮਜ਼ਾਕ ਕਿਸ ਗੱਲ ਦਾ?
ਭਾਜੀ ਪਤਾ ਕੀ ਹੈ ਯਾਰ, ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ, ਤੁਸੀਂ ਸਾਰੇ ਜਣੇ ਬਾਈਟਾਂ ਲੈ ਕੇ ਕੱਲ ਨੂੰ ਕੀ ਬੰਨਾ ਕੀ ਨਿਊਜ਼ ਦੇ
ਨਹੀਂ ਨਹੀਂ ਭਾਜੀ, ਇੱਕ ਚੀਜ਼ ਦੱਸੋ,
ਭਾਜੀ, ਮਹੱਲੇ ਦੇ
ਵਿੱਚ?
ਇੱਕ ਮਹੱਲੇ 'ਚ ਲੜਾਈ ਹੋ ਰਹੀ, ਮਜ਼ਾਕ ਤੁਸੀਂ।
ਵਿੱਚ ਲੜਾਈ ਹੋ ਰਹੀ ਹੈ, ਸਾਨੂੰ ਇਨਫੋਰਮੇਸ਼ਨ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਉਣਾ ਹੈ?
ਭਾਜੀ, ਤੁਸੀਂ ਆਪ ਹੀ ਕਹਿ ਰਹੇ ਹੋ ਕਿ।
ਭਾਜੀ ਮਜ਼ਾਕ ਹੀ ਬੰਨਾ, ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੁਝ ਗੰਦ ਬਕਦੇ ਲੋਕੀ ਯਾਰ। ਚੰਗਾ ਭਲਾ ਜੀਣਾ ਹਰਾਮ ਕੀਤਾ ਪਿਆ ਸਾਡਾ ਯਾਰ ਸਾਰਿਆਂ ਨੇ ਰਲ ਕੇ।
ਨਹੀਂ ਭਾਜੀ, ਅਸੀਂ ਤਾਂ ਤੁਹਾਡਾ ਵਰਸ਼ਨ ਲੈਣ ਹੀ ਆਏ, ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਤਾਂ ਪੁੱਛਣ ਹੀ ਆਏ ਆ।
ਭਾਜੀ ਯਾਰ ਦੇਖੋ, ਸਿੰਪਲ ਜੀ ਗੱਲ ਹੈ, ਕਮਰੇ ਦੇ ਅੰਦਰ ਬੈਠਾ, ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਮੁੰਡਾ ਰੋਕਿਆ ਵਾ ਬਸ।
ਨਹੀਂ, ਉਹੀ ਆਪਾਂ ਪੁੱਛ ਰਹੇ ਕਿ ਤੁਹਾਡੀ ਕੋਈ ਪਹਿਲੇ ਰੰਜਿਸ਼ ਹੈ ਜਾਂ ਕੋਈ ਉਦਾਂ?
ਮੈਂ ਨਹੀਂ ਜਾਣਦਾ ਭਾਜੀ ਕੌਣ ਹੈ ਕੌਣ ਨਹੀਂ।
ਓਕੇ।
ਤਾਂ ਜਲੰਧਰ ਦੇ ਮਸ਼ਹੂਰ ਕੁੱਲੜ ਪੀਜ਼ਾ ਕਪਲ ਦੇ ਘਰ ਦੇ ਬਾਹਰ ਭਾਰੀ ਹੰਗਾਮਾ ਦੇਖਣ ਨੂੰ ਮਿਲ ਰਿਹਾ ਹੈ। ਦੇਰ ਰਾਤ ਇਹ ਹੰਗਾਮਾ ਹੋਇਆ ਜਦੋਂ ਕੁਝ ਨੌਜਵਾਨਾਂ ਤੇ ਇਲਜ਼ਾਮ ਲੱਗੇ ਕਿ ਉਹਨਾਂ ਵੱਲੋਂ ਘਰ ਦੇ ਬਾਹਰ ਆ ਕੇ ਕੁੱਲੜ ਪੀਜ਼ਾ ਕਪਲ ਨੂੰ ਟੌਂਟ ਮਾਰੇ ਗਏ ਨੇ, ਜਿਸ ਤੋਂ ਬਾਅਦ ਉੱਥੇ ਹੰਗਾਮਾ ਹੋ ਗਿਆ। ਮੌਕੇ ਤੇ ਇਲਾਕਾ ਵਾਸੀ ਇਕੱਠੇ ਹੋ ਗਏ ਅਤੇ ਨੌਜਵਾਨਾਂ ਨੂੰ ਵੀ ਫੜ ਲਿਆ ਗਿਆ। ਉਧਰ ਕੁੱਲੜ ਪੀਜ਼ਾ ਕਪਲ ਦੇ ਮਾਲਕ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ। ਹਾਲਾਂਕਿ ਘਟਨਾ ਰਿਕਾਰਡ ਹੋਣ ਤੱਕ ਪੁਲਿਸ ਮੌਕੇ ਤੇ ਨਹੀਂ ਪਹੁੰਚੀ ਸੀ, ਪਰ ਇਸ ਦੌਰਾਨ ਜਦੋਂ ਕੁੱਲੜ ਪੀਜ਼ਾ ਦੇ ਮਾਲਕ ਸਹਿਜ ਅਰੋੜਾ ਨੂੰ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਮੀਡੀਆ ਉੱਤੇ ਹੀ ਭੜਕ ਉੱਠੇ ਅਤੇ ਮੀਡੀਆ ਉੱਪਰ ਹੀ ਕਈ ਤਰ੍ਹਾਂ ਦੇ ਇਲਜ਼ਾਮ ਲਗਾ ਦਿੱਤੇ।
ਕੀ ਭਾਜੀ?
ਭਾਜੀ
ਗੌਰਵ ਭਾਜੀ।
ਅੰਦਰ ਬੈਠਾ ਹੋਇਆ ਸੀਗਾ ਮੈਂ, ਕਮਰੇ ਦੇ ਅੰਦਰ ਬੈਠਾ ਹੋਇਆ ਸੀਗਾ ਮੈਂ।
ਕੀ ਨਾਮ ਸਰ ਆਪਣਾ?
ਹਾਂਜੀ, ਸਹਿਜ ਹੈ ਭਾਜੀ।
ਕੀ ਨਾਮ ਸਰ ਆਪਣਾ?
ਭਾਈ ਸਹਿਜ ਜੀ, ਕੀ ਹੋਇਆ ਕੀ ਹੈ?
ਕੀ ਹੋਇਆ? ਕੀ ਹੋਈ ਸਰ?
ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ, ਇਹ ਗਲੀ ਚੋਂ ਲੰਘਦੇ ਹੋਏ ਕੁੱਲੜ ਪੀਜ਼ਾ ਬੋਲ ਕੇ ਗੰਦੀ ਟੋਂਚ ਮਾਰ ਕੇ ਗਏ ਨੇ। ਮੈਂ ਬਾਹਰ ਆ ਕੇ ਰੋਕਿਆ ਤੇ ਉਦੋਂ ਹੱਥੀ ਵੱਖੀ ਹੋਏ ਮੇਰੇ ਨਾਲ।
ਅੱਛਾ ਜੀ।
ਕਿੰਨੇ ਵੱਲੋਂ ਟੋਚ ਮਾਰੀ ਗਈ ਭਾਜੀ?
ਕਿੰਨਾ ਵੱਲੋਂ ਸਰ ਟਾਂਚਬਾਜੀ ਕੀਤੀ ਗਈ?
ਹਾਂਜੀ, ਆ ਐਕਟਿਵਾ ਤੇ ਇੱਕ ਇਹ ਸੀਗਾ ਮੁੰਡਾ ਹਰੀ ਸ਼ਰਟ ਵਾਲਾ ਤੇ ਦੂਜਾ ਹੋਰ ਸੀਗਾ ਬਸ।
ਨਹੀਂ, ਕੀ ਗੱਲ ਕੀ ਹੋਈ ਤੁਹਾਡੀ? ਕੋਈ ਪਹਿਲਾਂ ਵੀ ਗੱਲ ਹੋਈ ਉਹਨਾਂ ਨਾਲ?
ਭਾਜੀ, ਮੈਂ ਨਹੀਂ ਜਾਣਦਾ ਮੁੰਡਾ ਕੌਣ ਹੈ, ਮੈਂ ਕਦੇ ਫਸਟ ਟਾਈਮ ਵੇਖਿਆ ਇਹਨੂੰ।
ਅੱਛਾ, ਤੁਹਾਡੀ ਰਿਹਾਇਸ਼ ਇੱਥੇ ਹੀ ਹੈ ਪਹਿਲਾਂ ਕਾਫੀ ਦੇਰ ਤੋਂ?
ਹਾਂਜੀ ਹਾਂਜੀ ਹਾਂਜੀ।
ਨਹੀਂ, ਕੁੱਟਮਾਰ ਕਿਹਨੇ ਕੀਤੀ ਤੁਹਾਡੇ ਨਾਲ?
ਭਾਜੀ, ਉਹੀ ਮੁੰਡਾ ਹੱਥੀ ਵੱਖੀ ਪਿਆ ਸੀ।
ਨਹੀਂ, ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਦਿੱਤੀ ਹੋਈ ਹੈ।
ਤੇ ਆਹ ਜਿਹੜੇ ਲੜਕੇ ਆ, ਕੌਣ ਹੈ ਜੀ ਜਿਹੜਾ ਤੁਹਾਡੇ ਨਾਲ ਬਹਿਸ ਕਰ ਰਹੇ ਸੀਗੇ?
ਭਾਜੀ, ਮੈਂ ਨਹੀਂ ਜਾਣਦਾ ਜੀ।
ਠੀਕ ਹੈ।
ਭਾਜੀ, ਕੋਈ ਨਾਮ ਨਹੀਂ ਪਤਾ ਇਹਨਾਂ ਦਾ ਬੰਦਿਆਂ ਦਾ?
ਭਾਜੀ, ਮੈਂ ਮੈਨੂੰ ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ।
ਨਹੀਂ, ਇੱਥੇ ਦੇ ਰਹਿਣ ਵਾਲੇ, ਤੁਹਾਡੇ ਮਹੱਲੇ ਦੇ ਰਹਿਣ ਵਾਲੇ?
ਭਾਜੀ, ਉਹ ਮੁੰਡਾ ਤੇ ਇੱਥੋਂ ਦਾ ਵਾ, ਦੂਜੇ ਦਾ ਮੈਨੂੰ ਪਤਾ ਨਹੀਂ ਹੈ।
ਨਹੀਂ, ਗੱਲ ਭਾਜੀ ਸ਼ੁਰੂ ਕਿੱਦਾਂ ਹੋਈ? ਕੀ ਗੱਲ ਹੋਈ ਕੀ ਸੀਗੀ ਸਾਰੀ, ਦੱਸੋ ਤੁਸੀਂ।
ਛੱਡੋ ਬਾਈਟ ਭਾਜੀ, ਰਹਿਣ ਦੋ, ਬਸ ਕਰੋ ਯਾਰ, ਆਪਾਂ ਮਜ਼ਾਕ ਥੋੜੀ ਬਣਾਉਣ ਆਏ ਆ ਇੱਥੇ ਯਾਰ ਕਿਸੇ ਗੱਲ ਦਾ। ਛੱਡ ਦੋ ਬਾਈਟ ਨੂੰ, ਖਤਮ
ਨਹੀਂ, ਝਗੜਾ ਭਾਜੀ ਤੁਹਾਡਾ ਹੈ, ਮਜ਼ਾਕ ਕਿਸ ਗੱਲ ਦਾ? ਤੁਸੀਂ ਮਜ਼ਾਕ ਕਿਸ ਗੱਲ ਦਾ?
ਭਾਜੀ, ਪਤਾ ਕੀ ਹੈ ਯਾਰ, ਤੁਸੀਂ ਉਦਾਂ ਯਾਰ ਬਾਅਦ ਤੁਹਾਨੂੰ ਦੇਖੋ, ਤੁਸੀਂ ਸਾਰੇ ਜਾਣੇ ਬਾਈਟਾਂ ਲੈ ਕੇ ਕੱਲ ਨੂੰ ਕੀ ਬੰਨਾ ਕੀ ਹੈ ਨਿਊਜ਼ ਦੇ
ਨਹੀਂ ਨਹੀਂ ਭਾਜੀ, ਇੱਕ ਚੀਜ਼ ਦੱਸੋ,
ਭਾਜੀ, ਮਹੱਲੇ ਦੇ
ਵਿੱਚ?
ਇੱਕ ਮਹੱਲੇ 'ਚ ਲੜਾਈ ਹੋ ਰਹੀ, ਮਜ਼ਾਕ ਤੁਸੀਂ।
ਵਿੱਚ ਲੜਾਈ ਹੋ ਰਹੀ ਹੈ, ਸਾਨੂੰ ਇਨਫੋਰਮੇਸ਼ਨ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਉਣਾ ਹੈ?
ਭਾਜੀ, ਤੁਸੀਂ ਆਪ ਹੀ ਕਹਿ ਰਹੇ ਹੋ ਕਿ।
ਭਾਜੀ, ਮਜ਼ਾਕ ਹੀ ਬੰਨਾ, ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਕੁਝ ਗੰਦ ਬਕਦੇ ਲੋਕੀ ਯਾਰ। ਚੰਗਾ ਭਲਾ ਜੀਣਾ ਹਰਾਮ ਕੀਤਾ ਪਿਆ ਸਾਡਾ ਯਾਰ ਸਾਰਿਆਂ ਨੇ ਰਲ ਕੇ।
ਨਹੀਂ ਭਾਜੀ, ਅਸੀਂ ਤਾਂ ਤੁਹਾਡਾ ਵਰਸ਼ਨ ਲੈਣ ਹੀ ਆਏ, ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਤਾਂ ਪੁੱਛਣ ਹੀ ਆਏ ਆ।
ਭਾਜੀ ਯਾਰ ਦੇਖੋ, ਸਿੰਪਲ ਜੀ ਗੱਲ ਹੈ, ਕਮਰੇ ਦੇ ਅੰਦਰ ਬੈਠਾ, ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਮੁੰਡਾ ਰੋਕਿਆ ਵਾ ਬਸ।
ਨਹੀਂ, ਉਹੀ ਆਪਾਂ ਪੁੱਛ ਰਹੇ ਕਿ ਤੁਹਾਡੀ ਕੋਈ ਪਹਿਲੇ ਰੰਜਿਸ਼ ਹੈ ਜਾਂ ਕੋਈ ਉਦਾਂ?
ਮੈਂ ਨਹੀਂ ਜਾਣਦਾ ਭਾਜੀ ਕੌਣ ਹੈ ਕੌਣ ਨਹੀਂ।
ਓਕੇ।
ਤਾਂ ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਕੁੱਲੜ ਪੀਜ਼ਾ ਕਪਲ ਕਾਫੀ ਚਰਚਾ ਵਿੱਚ ਹੈ। ਕਈ ਤਰ੍ਹਾਂ ਦੀਆਂ ਉਹਨਾਂ ਦੀਆਂ ਵੀਡੀਓਜ਼ ਵਾਇਰਲ ਹੋਈਆਂ ਸੀ, ਜਿਸ ਤੋਂ ਬਾਅਦ ਉਹਨਾਂ ਉੱਪਰ ਸੋਸ਼ਲ ਮੀਡੀਆ ਤੇ ਵੀ ਕਈ ਤਰ੍ਹਾਂ ਦੇ ਕਮੈਂਟ ਕੀਤੇ ਜਾਂਦੇ ਨੇ ਅਤੇ ਹੁਣ ਲੋਕ ਉਹਨਾਂ ਦੇ ਘਰ ਤੱਕ ਵੀ ਪਹੁੰਚਣ ਲੱਗੇ ਨੇ। ਹਾਲਾਂਕਿ ਇਹਨਾਂ ਇਲਜ਼ਾਮਾਂ ਵਿੱਚ ਕਿੰਨੀ ਸੱਚਾਈ ਹੈ, ਇਸ ਬਾਰੇ ਪੁਲਿਸ ਹੀ ਸਾਫ਼ ਕਰ ਸਕਦੀ ਹੈ, ਪਰ ਦੇਰ ਰਾਤ ਜਲੰਧਰ ਦੇ ਮਸ਼ਹੂਰ ਕੁੱਲੜ ਪੀਜ਼ਾ ਕਪਲ ਦੇ ਘਰ ਦੇ ਬਾਹਰ ਇਹ ਹੰਗਾਮਾ ਹੋਇਆ, ਜਿਸ ਤੋਂ ਬਾਅਦ ਲੋਕਾਂ ਦੀ ਭਾਰੀ ਭੀੜ ਇਕੱਠਾ ਹੋ ਗਈ। ਹਾਲਾਂਕਿ ਟੌਂਟ ਕਰਨ ਵਾਲੇ ਮੁੰਡਿਆਂ ਨੂੰ ਵੀ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ। ਜਲੰਧਰ ਤੋਂ ਰਾਜੂ ਗੁਪਤਾ, Central Punjab TV.